ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਉਹ ਰਹੂਗੀ ਸਾਹਿਬਾਂ ਬ੍ਰੈਂਡ ਤੇ। ਆਫਰ ਪ੍ਰਾਈਸ ਦੇ ਵਿੱਚ ਸਾਹਿਬਾਂ ਬ੍ਰੈਂਡ ਦੇ ਸੂਟ ਰਹਿਣ ਵਾਲੇ ਆ ਜੀ। ਪਹਿਲਾਂ ਵੀ ਅਸੀਂ ਸਾਹਿਬਾਂ ਬ੍ਰੈਂਡ ਦੇ ਸੂਟ ਲੈ ਕੇ ਆਏ ਸੀ, ਕਾਫੀ ਮੇਰੀ ਭੈਣਾਂ ਨੇ ਪਸੰਦ ਕੀਤੇ। ਬਿਲਕੁਲ ਪਿਓਰ ਕਾਟਨ ਸਟੱਫ ਹੁੰਦਾ ਜੀ ਸਾਹਿਬਾਂ ਬ੍ਰੈਂਡ, ਠੀਕ ਹੈ ਜੀ। ਅੱਜ ਦੇ ਸੂਟ ਵੀ ਆਫਰ ਦੇ ਵਿੱਚ ਰਹਿਣ ਵਾਲੇ ਆ ਸਾਹਿਬਾਂ ਬ੍ਰੈਂਡ ਦੇ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਹੈ ਤਾਂ ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਜਿਹੜੀ ਸਾਡੀ ਲੋਕੇਸ਼ਨ ਹੈ ਜੀ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ, ਠੀਕ ਹੈ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਮੇਨ ਰੋਡ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਰੇਲਵੇ ਪੁਲ ਕ੍ਰਾਸ ਕਰਕੇ ਆਉਣਾ ਪਊਗਾ ਜੀ। ਪਹਿਲਾਂ ਇਹ ਰੇਲਵੇ ਪੁਲ ਚੜ੍ਹ ਕੇ ਉਤਰ ਕੇ ਜੀ ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਣਾ ਤੇ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਰੇਲਵੇ ਪੁਲ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ, ਰਾਈਟ ਸਾਈਡ ਪੁਲ ਦੇ ਨੀਚੇ ਵਾਪਸ ਆਉਣਾ ਜੀ। ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜੂਗੀ ਜੀ, ਪਹਿਲੀ ਗਲੀ ਮੁੜੂਗੀ ਜੀ, ਉਸ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਠੀਕ ਹੈ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਦਿਖਾਉਣਾ ਚਾਹੁੰਦੇ ਹਾਂ, ਕਾਫੀ ਮੇਰੀਆਂ ਭੈਣਾਂ ਨੇ ਸਾਨੂੰ ਆਰਡਰ ਦਿੱਤੇ ਸੀਗੇ ਬੁਟੀਕ ਵਰਕ ਵਾਲੇ ਸੂਟਾਂ ਦੇ ਜੀ, ਉਹ ਵੀ ਉਹਨਾਂ ਦੇ ਰੈਡੀ ਹੋ ਚੁੱਕੇ ਆ, ਦੁਬਾਰਾ ਆਰਡਰ ਤੇ ਰੈਡੀ ਹੋਏ ਆ। ਦੇਖੋ, ਪਹਿਲਾਂ ਵੀ ਅਸੀਂ ਕਾਫੀ ਸੂਟ ਆਰਡਰ ਤੇ ਰੈਡੀ ਕੀਤੇ ਸੀ ਤੇ ਇਹ ਮੇਰੀਆਂ ਭੈਣਾਂ ਦੇ ਆਰਡਰ ਹੈ, ਦੁਬਾਰਾ ਅਸੀਂ ਲੈ ਕੇ ਆਏ ਆ ਜੀ, ਉਹਨਾਂ ਦੇ ਸੂਟ ਰੈਡੀ ਹੋ ਗਏ ਆ। ਤੇ ਜਿਹੜੀ ਮੇਰੀਆਂ ਭੈਣਾਂ ਦੀ ਪੇਮੈਂਟ ਹਾਫ ਆਈ ਹੈ ਜੀ, ਤੁਸੀਂ ਆਪਣੀ ਪੇਮੈਂਟ ਪਾ ਦਿਓ, ਫਿਰ ਅਸੀਂ ਤੁਹਾਡਾ ਜਿਹੜੇ ਸੂਟ ਆ ਉਹ ਡਿਲੀਵਰ ਕਰ ਦਾਂਗੇ। ਚੈੱਕ ਕਰੀ ਚੱਲੋ ਜੀ, ਸਾਰੇ ਸੂਟ ਤੁਹਾਡੇ ਬਣ ਕੇ ਆ ਗਏ ਆ ਜੀ, ਠੀਕ ਹੈ ਜੀ। ਆਹ ਸੂਟ ਤੁਹਾਨੂੰ ਜਿਹੜੀਆਂ ਮੇਰੀਆਂ ਭੈਣਾਂ ਫਸਟ ਟਾਈਮ ਵੀਡੀਓ ਦੇਖਦੀਆਂ ਸੀ, ਉਹਨਾਂ ਨੂੰ ਵੀ ਓਪਨ ਕਰਕੇ ਦਿਖਾ ਦਾਂਗੇ ਇੱਕ ਅੱਧਾ ਸੂਟ ਵੀ ਕਿੱਦਾਂ ਇਹ ਸੂਟ ਰੈਡੀ ਹੋਇਆ। ਜਿਵੇਂ ਆਫ ਵਾਈਟ ਦੇ ਵਿੱਚ ਰੈਡੀ ਹੋਇਆ ਜੀ, ਦੇਖੋ ਬਹੁਤ ਪਿਆਰਾ ਸੂਟ ਰੈਡੀ ਹੋਇਆ, ਕਾਫੀ ਫੇਮਸ ਡਿਜ਼ਾਈਨ ਹੈ ਇਹ, ਇੰਸਟਾ ਦਾ ਫੇਮਸ ਡਿਜ਼ਾਈਨ ਹੈ ਜੀ। ਅਸੀਂ ਰੈਡੀ ਕੀਤਾ ਸੂਟ, ਚੈੱਕ ਕਰੋ ਜੀ, ਬਹੁਤ ਪਿਆਰਾ ਸੂਟ ਹੈ। ਪੂਰੀ ਸ਼ਰਟ ਦੇ ਉੱਪਰ ਇਹ ਫਰੰਟ ਤੇ ਆਣਾ ਜੀ ਵਰਕ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹ ਵਾਲੀ ਬਾਟਮ ਤੇ ਵਰਕ ਆਣਾ, ਦੇਖੋ ਜੀ, ਇਹ ਵਾਲੇ ਆਉਣਗੀਆਂ ਸਲੀਵਸ, ਠੀਕ ਹੈ, ਸਲੀਵਸ ਆਣੀ ਹੈ ਤੇ ਇਹ ਵਾਲੀ ਆਣੀ ਹੈ ਜੀ ਬਾਟਮ, ਠੀਕ ਹੈ, ਇਹ ਵਾਲਾ ਬਾਟਮ ਤੇ ਵਰਕ ਆਣਾ। ਬਹੁਤ ਪਿਆਰੇ ਸੂਟ ਰੈਡੀ ਹੋਏ ਆ ਜੀ। ਜੇ ਕਿਸੇ ਨੇ ਹੋਰ ਆਰਡਰ ਦੇਣਾ ਤਾਂ ਤੁਸੀਂ ਵੀ ਆਪਣਾ ਆਰਡਰ ਦੇ ਸਕਦੇ ਹੋ ਸਾਨੂੰ, ਪਰ ਸੂਟ ਜਿਹੜੇ ਹੋਣਗੇ ਹਾਫ ਪੇਮੈਂਟ ਲਈ ਜਾਊਗੀ ਤੇ ਆਰਡਰ ਤੇ ਹੀ ਰੈਡੀ ਹੋਣੇ ਆ ਜੀ, ਠੀਕ ਹੈ ਜੀ। ਇਹ ਸਾਡੇ ਕਸਟਮਰਾਂ ਦੇ ਸੂਟ ਹੈ ਤੇ ਜਿਨ੍ਹਾਂ ਦੀ ਪੇਮੈਂਟ ਹਾਫ ਆਈ ਹੈ, ਉਹ ਆਪਣੀ ਪੇਮੈਂਟ ਪਾ ਦੇਣ ਤੇ ਤੁਸੀਂ ਆਪਣਾ ਸਾਡੇ ਕੋਲੋਂ ਸੂਟ ਲੈ ਸਕਦੇ ਆ ਜੀ। ਦੇਖੋ, ਸਾਰੇ ਸੂਟ ਬਣ ਕੇ ਆ ਗਏ ਜੀ ਤੁਹਾਡੇ, ਚੈੱਕ ਕਰ ਸਕਦੇ ਹੋ। ਦੇਖੋ ਜੀ, ਠੀਕ ਹੈ ਜੀ, ਕਾਫੀ ਆਰਡਰ ਸੀ ਮੇਰੇ ਭੈਣਾਂ ਦੇ, ਡਿਜ਼ਾਈਨ ਵੀ ਕਾਫੀ ਪਸੰਦ ਕੀਤਾ ਗਿਆ ਇਹ ਵਾਲਾ। ਚੈੱਕ ਕਰੀ ਚੱਲੋ ਜੀ, ਠੀਕ ਹੈ ਜੀ। ਦੇਖੋ ਜੀ, ਇਹ ਸਨ ਸਾਡੀਆਂ ਭੈਣਾਂ ਦੇ ਆਰਡਰ। ਠੀਕ ਹੈ ਜੀ। ਜੇ ਕਿਸੇ ਨੇ ਹੋਰ ਆਰਡਰ ਦੇਣਾ ਤੇ ਸਾਡੇ ਕੋਲੇ ਕਾਫੀ ਤਰ੍ਹਾਂ ਦਾ ਸਟੱਫ ਹੈ ਜੀ, ਜਿਵੇਂ ਕੈਮਰਿਕ ਦੇ ਵਿੱਚ ਵੀ ਦੇ ਸਕਦੇ ਹੋ, ਠੀਕ ਹੈ ਜੀ, ਤੇ ਚੈੱਕ ਬਰਬਰੀ ਦੇ ਵਿੱਚ ਦੇ ਸਕਦੇ ਹੋ ਤੁਸੀਂ, ਖਾਦੀ ਵਿੱਚ ਦੇ ਸਕਦੇ ਹੋ। ਨਿਊ ਸਟੱਫ ਹੈ ਇੱਕ ਟੈਬੀ ਲਾਈਨਿੰਗ, ਉਹਦੇ ਵਿੱਚ ਵੀ ਦੇ ਸਕਦੇ ਹੋ। ਕਾਫੀ ਤਰ੍ਹਾਂ ਦਾ ਸਟੱਫ ਅਵੇਲੇਬਲ ਹੈਗਾ। ਦੇਖੋ ਜੀ, ਇਹ ਜਿਵੇਂ ਇਹ ਵਾਲਾ ਸੂਟ ਹੈ, ਇਹ ਅਸੀਂ ਮੂੰਗੀਆ ਜੇ ਗ੍ਰੀਨ ਤੇ ਰੈਡੀ ਕੀਤਾ। ਇਹ ਵੀ ਇਹ ਖਾਦੀ ਉੱਪਰ ਰੈਡੀ ਆ। ਦੇਖੋ ਜੀ, ਇਹ ਸਲਵਾਰ ਦਾ ਵਰਕ ਆਉਣਾ, ਠੀਕ ਹੈ, ਤੇ ਇਹ ਵਾਲਾ ਆਉਣਾ ਜੀ, ਇਹ ਦੋਨੋਂ ਪਾਸੇ ਸਲਵਾਰ ਦੇ ਵਰਕ ਆ, ਸਟ੍ਰੇਟ ਸਲਵਾਰ ਬਣਨੀ ਆ ਜੀ, ਠੀਕ ਹੈ। ਇਹ ਵਾਲੀ ਬਣਨੀ ਆ ਸ਼ਰਟ, ਚੈੱਕ ਕਰੋ। ਦੇਖੋ, ਇਹ ਸ਼ਰਟ ਬਣਨੀ ਆ ਬਹੁਤ ਪਿਆਰੀ ਜੀ। ਇਹ ਖਾਦੀ ਆ ਜੀ, ਬਿਲਕੁਲ ਸੌਫਟ ਵਾਲਾ ਸਟੱਫ ਹੈ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ, ਠੀਕ ਹੈ ਜੀ। ਇਹ ਸ਼ਰਟ ਦਾ ਵਰਕ ਆਉਣਾ ਪੂਰਾ ਫਰੰਟ ਤੇ। ਐਦਾਂ ਹੀ ਕਾਫੀ ਕਲਰ ਵੀ ਬੜਾ ਪਿਆਰਾ ਜਿਹਾ ਸੂਟ ਬਣਿਆ ਹੋਇਆ। ਕਾਫੀ ਕਲਰ ਵੀ ਅੱਛਾ ਕਲਰ ਹੈ ਜੀ। ਦੇਖੋ, ਇਹ ਕੈਮਰਿਕ ਤੇ ਰੈਡੀ ਹੋਇਆ ਜੀ। ਇਹ ਵੀ ਬਹੁਤ ਪਿਆਰਾ ਸੂਟ ਲੱਗਦਾ ਜੀ ਕਾਫੀ। ਇਹਨੂੰ ਅਸੀਂ ਜ਼ਿਆਦਾ ਕਾਫੀ ਵੀ ਨਹੀਂ ਕਹਿ ਸਕਦੇ, ਠੀਕ ਹੈ। ਇਹਨੂੰ ਥੋੜਾ ਜਿਹਾ ਮਾਊਸ ਸ਼ੇਡ ਵੀ ਆਂਦਾ, ਇਹ ਡਾਰਕ ਕਾਫੀ ਨਹੀਂ ਹੈਗਾ, ਮਾਊਸ ਸ਼ੇਡ ਵੀ ਆਂਦਾ। ਬਹੁਤ ਪਿਆਰਾ ਸੂਟ ਹੈ ਜੀ, ਇਹ ਵੀ ਰੈਡੀ ਹੋਇਆ। ਦੇਖ ਸਕਦੇ ਹੋ ਜੀ ਸਲੀਵਸ, ਇਹ ਦੇਖ ਸਕਦੇ ਹੋ ਜੀ ਇਹਦੀ ਬਾਟਮ, ਠੀਕ ਹੈ ਜੀ, ਇਹ ਬਾਟਮ ਦਾ ਵਰਕ ਹੈ। ਲਓ ਜੀ, ਹੁਣ ਅਸੀਂ ਅੱਜ ਦੀ ਵੀਡੀਓ ਲੱਗੇ ਹਾਂ ਸਟਾਰਟ ਕਰਨ, ਜੋ ਅਸੀਂ ਤੁਹਾਡੇ ਵਾਸਤੇ ਅੱਜ ਦੇ ਸੂਟ ਲੈ ਕੇ ਆਏ ਹਾਂ। ਅੱਜ ਦੇ ਜਿਹੜੇ ਸੂਟ ਰਹਿਣਗੇ ਸਹਿਬਾ ਬ੍ਰਾਂਡ ਦੇ ਰਹਿਣਗੇ ਤੇ ਚੈੱਕ ਕਰੀ ਚਲੋ, ਪ੍ਰਾਈਸ ਸਿਰਫ ਆਫਰ ਰਹਿਣ ਵਾਲੀ ਹੈ। ਦੇਖੋ, ਤੁਹਾਨੂੰ 850 ਦਾ ਸੂਟ ਪੈਣ ਵਾਲਾ ਅੱਜ 600 ਦੇ ਵਿੱਚ ਸਹਿਬਾ ਬ੍ਰਾਂਡ ਦਾ, ਬਿਲਕੁਲ ਪਿਓਰ ਕਾਟਨ ਹੈ ਜੀ, ਕਿਸੇ ਤਰ੍ਹਾਂ ਦਾ ਕੋਈ ਮਿਕਸ ਸਟੱਫ ਨਹੀਂ ਹੈ। ਕਾਫੀ ਮੇਰੀਆਂ ਭੈਣਾਂ ਨੇ ਪਹਿਲਾਂ ਵੀ ਸਾਡੇ ਕੋਲੋਂ ਬਾਈ ਕੀਤੇ ਆ, ਦੁਬਾਰਾ ਰੀਸਟਾਕ ਕੀਤੇ ਆ ਜੀ ਸੂਟ। ਚੈੱਕ ਕਰੀ ਚਲੋ ਜੀ, ਪ੍ਰਿੰਟਿੰਗ ਦੇਖੋ, ਬਹੁਤ ਪਿਆਰੀ ਜੀ ਪ੍ਰਿੰਟਿੰਗ ਹੈ। ਦੇਖੋ, ਨਵਾਂ ਜਿਹਾ ਕਲਰ ਹੈ ਜੀ ਇਹ, ਬਹੁਤ ਪਿਆਰਾ ਜਿਹਾ ਨਿਊ ਜਿਹਾ ਸ਼ੇਡ ਹੈ। ਪ੍ਰਿੰਟ ਚੈੱਕ ਕਰੋ, ਜਿਹੜਾ ਪ੍ਰਿੰਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਠੀਕ ਹੈ, ਅੱਜ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਇਹਨਾਂ ਸੂਟਾਂ ਦੀ, ਉਹੀ ਆਫਰ ਪ੍ਰਾਈਸ ਰਹੂਗੀ ਜੀ। 600 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਸੂਟ ਦੀ। ਇਹ ਦੇਖੋ ਜੀ, ਬਲੈਕ ਤੇ ਆ, ਇਹਨੂੰ ਅਸੀਂ ਜੈਡ ਬਲੈਕ ਨਹੀਂ ਕਹਿ ਸਕਦੇ, ਥੋੜਾ ਜਿਹਾ ਕਾਰਬਨ ਬਲੈਕ ਤੇ ਆ ਜੀ। ਬੜਾ ਪਿਆਰਾ ਜਿਹਾ ਕਲਰ ਆ, ਕੋਈ ਭੜਕੀਲਾ ਕਲਰ ਨਹੀਂ ਹੈ। ਦੇਖੋ ਜੀ, ਇਹ ਵਾਲੀ ਪ੍ਰਿੰਟਿੰਗ ਸ਼ਰਟ ਦੀ ਹੈ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ ਸਹਿਬਾ ਦੀ। ਸਟੱਫ ਸਭ ਨੂੰ ਪਤਾ ਸਹਿਬਾ ਦਾ ਬਹੁਤ ਬੈਸਟ ਸਟੱਫ ਹੁੰਦਾ ਜੀ, ਬਿਲਕੁਲ ਪਿਓਰ ਕਾਟਨ ਸਟੱਫ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ ਤੇ ਆਪਣਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ ਜੀ। ਇਹ ਵਾਈਨ ਸ਼ੇਡ ਤੇ ਆਊਗਾ ਜੀ। ਦੇਖੋ, ਬਾਟਮ ਆਣੀ ਹੈ ਜੀ ਵਾਈਨ, ਸੈਲਫ ਪ੍ਰਿੰਟ ਦੇ ਵਿੱਚ ਰਹਿਣੀ ਹੈ ਬਾਟਮ, ਬਿਲਕੁਲ ਪਿਓਰ ਕਾਟਨ ਸਟੱਫ ਹੈ। ਸ਼ਰਟ ਦਾ ਪ੍ਰਿੰਟ ਚੈੱਕ ਕਰੋ ਜੀ, ਡਿਫਰੈਂਟ ਪ੍ਰਿੰਟਿੰਗ ਮਿਲਣ ਵਾਲੀ ਹੈ ਤੁਹਾਨੂੰ, ਬਹੁਤ ਪਿਆਰੀ ਜੀ।
ਠੀਕ ਹੈ, ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਸਕਦੇ ਹੋ ਜੀ। ਦੇਖੋ ਪ੍ਰਿੰਟਿੰਗ ਦੇਖੋ, ਬਹੁਤ ਪਿਆਰੀ ਹੈ ਜੀ। ਠੀਕ ਹੈ, ਕਲਰ ਵੀ ਬਹੁਤ ਪਿਆਰਾ ਤੇ ਵਿਦਆਊਟ ਲਾਈਨਿੰਗ ਸੂਟ ਪੈਣ ਵਾਲੇ ਆ ਜੀ। ਸ਼ਿਪਿੰਗ ਚਾਰਜ ਤੁਹਾਨੂੰ ਐਕਸਟਰਾ ਰਹਿਣ ਵਾਲਾ। ਦੇਖੋ, ਸ਼ਿਪਿੰਗ ਚਾਰਜ ਅਸੀਂ ਵਿੱਚ ਐਡ ਨਹੀਂ ਹੈ, ਕਿਉਂਕਿ ਪ੍ਰਾਈਸ ਸਾਡੀ ਜਿਹੜੀ ਸੂਟਾਂ ਦੀ ਹੁੰਦੀ ਹੈ ਬਿਲਕੁਲ ਜੈਨੂਅਨ ਜੀ ਪ੍ਰਾਈਸ ਹੁੰਦੀ ਹੈ ਜੀ। ਸ਼ਿਪਿੰਗ ਚਾਰਜ ਐਕਸਟਰਾ ਪਊਗਾ। ਤੁਸੀਂ ਸਾਹਿਬਾਂ ਬ੍ਰੈਂਡ ਦੇ ਸੂਟ ਹੋਰ ਵੀ ਵੀਡੀਓ ਦੇਖਦੇ ਹੋਵੋਗੇ ਜੀ। ਦੇਖੋ, ਸਾਡਾ ਜਿਹੜਾ ਪ੍ਰਾਈਸ ਹੈ ਜੈਨੂਅਨ ਜਿਹਾ ਹੀ ਹੁੰਦਾ। ਚੈੱਕ ਕਰੋ ਜੀ। ਦੇਖੋ ਜੀ, ਇਹ ਆਊਗਾ ਗ੍ਰੇ ਦੇ, ਡਾਰਕ ਗ੍ਰੇ ਕਲਰ ਦੇ ਵਿੱਚ ਆਣਾ ਜੀ ਇਹ ਵਾਲਾ ਪ੍ਰਿੰਟ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ ਬਾਟਮ ਦਾ ਪ੍ਰਿੰਟ ਆਣਾ ਸੈਲਫ ਦੇ ਵਿੱਚ। ਚੈੱਕ ਕਰੀ ਚਲੋ, ਬਿਲਕੁਲ ਕਾਟਨ ਸਟੱਫ ਰਹਿਣ ਵਾਲਾ ਹੈ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬਲੈਕ ਤੇ ਆਊਗਾ। ਦੇਖੋ ਜੀ, ਸੈਲਫ ਦੇ ਵਿੱਚ ਰਹੂਗੀ ਬਾਟਮ। ਠੀਕ ਹੈ ਜੀ, ਸੈਲਫ 'ਚ ਬਾਟਮ ਰਹੂਗੀ। ਸ਼ਰਟ ਦਾ ਪ੍ਰਿੰਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਸ਼ਰਟ ਦਾ। ਦੇਖੋ ਜੀ, ਇਹ ਵਾਲਾ ਸ਼ਰਟ ਦਾ ਪ੍ਰਿੰਟ ਆਊਗਾ ਜੀ। ਦੇਖੋ, ਬਹੁਤ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ। ਪ੍ਰਾਈਸ ਸਿਰਫ 600 ਰੁਪਏ ਆ। ਠੀਕ ਹੈ ਜੀ, ਜੇਕਰ ਤੁਸੀਂ ਇੱਕ ਸੂਟ ਮੰਗਵਾ ਰਹੇ ਹੋ ਤੁਹਾਨੂੰ ਸ਼ਿਪਿੰਗ ਚਾਰਜ 50 ਰੁਪੀਸ ਪਊਗਾ। ਜੇਕਰ ਦੋ ਮੰਗਾ ਰਹੇ ਹੋ ਤਾਂ 70 ਰੁਪੀਸ ਪ੍ਰਾਈਸ ਪੈਣ ਵਾਲਾ ਸ਼ਿਪਿੰਗ ਚਾਰਜ ਜੀ। ਠੀਕ ਹੈ ਜੀ, ਜਿੰਨੇ ਸੂਟ ਮੰਗਵਾਓਗੇ ਸ਼ਿਪਿੰਗ ਚਾਰਜ ਤੁਹਾਡਾ ਘਟੀ ਜਾਣਾ। ਠੀਕ ਹੈ ਜੀ, 50 ਰੁਪੀਸ ਤਾਂ ਪੈਣਾ ਹੀ ਆ। ਪਹਿਲਾਂ ਤੁਸੀਂ ਇੱਕ ਸੂਟ ਮੰਗਵਾ ਲਓ ਜੀ। ਇਹ ਵਾਲਾ ਚੈੱਕ ਕਰੋ, ਮਸਟਰਡ ਸ਼ੇਡ ਦੇ ਵਿੱਚ ਆਊਗਾ, ਗ੍ਰੇ ਬੇਸ ਹੈ। ਦੇਖੋ ਸ਼ਰਟ ਦਾ ਉੱਪਰ ਮਸਟਰਡ ਜਿਹੇ ਫਲਾਵਰ ਬਣੇ ਹੋਏ ਆ। ਬਾਟਮ ਚੈੱਕ ਕਰੋ ਜੀ, ਬਹੁਤ ਪਿਆਰੀ ਜੀ ਬਾਟਮ ਹੈ ਮੈਚਿੰਗ, ਕਲਰ ਬਹੁਤ ਪਿਆਰਾ ਜੀ। ਠੀਕ ਹੈ ਜੀ, ਪ੍ਰਾਈਸ ਸਿਰਫ 600। ਦੇਖੋ, 600 ਦੇ ਵਿੱਚ ਐਨੇ ਸੋਹਣੇ ਸੂਟ ਮਿਲ ਰਹੇ ਆ ਜੀ, ਬਹੁਤ ਵਧੀਆ ਮੌਕਾ ਤੁਹਾਡੇ ਵਾਸਤੇ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ ਆਪਣਾ ਆਰਡਰ ਬੁੱਕ ਕਰ ਲਓ ਜੀ। ਇਹ ਵਾਲਾ ਜਿਹੜਾ ਕਲਰ ਆ ਨਿਊ ਜੀ ਸ਼ੇਡ ਆ, ਮੋਰ ਪੰਖੀਆ ਗ੍ਰੇ ਦਾ ਸ਼ੇਡ। ਦੇਖੋ, ਗ੍ਰੇ ਜੀ ਸ਼ੇਡ ਵੀ ਦੇ ਰਿਹਾ ਤੇ ਮੋਰ ਪੰਖੀਆ ਸ਼ੇਡ ਦੀ ਵੀ ਦੇ ਰਿਹਾ। ਬਹੁਤ ਪਿਆਰੀ ਜੀ ਸ਼ੇਡ ਹੈ ਇਸ ਕਲਰ ਦੀ। ਇਹ ਵਾਲੀ ਆਊਗੀ ਸ਼ਰਟ, ਦੇਖੋ ਸ਼ਰਟ ਦੀ ਪ੍ਰਿੰਟਿੰਗ ਦੇਖੋ ਜੀ ਕਿੰਨੀ ਪਿਆਰੀ ਆ। ਇਹ ਵਾਲੀ ਆਊਗੀ ਜੀ ਬਾਟਮ। ਬਾਕੀ ਤੁਸੀਂ ਇਹ ਜੀ ਲੈਸਸ ਲਗਾ ਕੇ ਜਿੱਦਾਂ ਦੇ ਮਰਜ਼ੀ ਡਿਜ਼ਾਈਨਿੰਗ ਕਰ ਸਕਦੇ ਹੋ ਜੀ ਸੂਟਾਂ ਦੀ। ਅੱਜ ਦੇ ਸੂਟ ਬਿਲਕੁਲ ਪਿਓਰ ਕਾਟਨ। ਠੀਕ ਹੈ ਜੀ, ਮੰਗਵਾ ਕੇ ਦੇਖੋ। ਜਿਹੜੀਆਂ ਮੇਰੇ ਭੈਣਾਂ ਫਸਟ ਟਾਈਮ ਸਾਡੀ ਵੀਡੀਓ ਦੇਖ ਰਹੀਆਂ, ਸਾਡੇ ਕੋਲ ਸੂਟ ਤੁਸੀਂ ਆਰਡਰ ਕਰਕੇ ਦੇਖੋ ਜੀ। ਪ੍ਰਾਈਸ ਵੀ ਜੈਨੂਅਨ ਜੀ ਆ, ਘਰ ਬੈਠੇ ਤੁਹਾਡੇ ਸੂਟ ਆ ਜਾਣਾ। ਬਿਲਕੁਲ ਪਿਓਰ ਕਾਟਨ ਸਟੱਫ ਹੈ ਜੀ। ਚੈੱਕ ਕਰੋ, ਦੇਖੋ ਇਹ ਵਾਲੀ ਪ੍ਰਿੰਟਿੰਗ ਦੇਖੋ, ਬਹੁਤ ਪਿਆਰੀ ਜੀ ਪ੍ਰਿੰਟਿੰਗ ਹੈ। ਕਲਰ ਜੋ ਆ ਰਿਹਾ ਕੈਮਰੇ ਵਿੱਚ ਬਿਲਕੁਲ ਸਹੀ ਕਲਰ ਆ ਰਿਹਾ, ਜੋ ਥੋੜਾ ਬਹੁਤਾ ਕਲਰ ਦਾ ਫਰਕ ਪੈਂਦਾ ਅਸੀਂ ਤੁਹਾਨੂੰ ਦੱਸ ਦਿੰਦੇ ਆ ਜੀ। ਠੀਕ ਹੈ ਜੀ, ਸੇਮ ਜਿੱਦਾਂ ਦਾ ਕਲਰ ਆ ਰਿਹਾ ਕੈਮਰੇ 'ਚ। ਦੇਖੋ, ਸਾਰੇ ਕਲਰ ਹੀ ਬਹੁਤ ਪਿਆਰੇ ਰਹਿਣ ਵਾਲੇ ਆ। ਪਰਪਲ ਕਲਰ 'ਚ ਦੇਖੋ ਜੀ। ਠੀਕ ਹੈ ਜੀ, ਇਹ ਪਰਪਲ ਕਲਰ ਵਿੱਚ ਆਊਗਾ।
ਦੇਖੋ ਜੀ, ਇਹ ਵਾਲਾ ਆਊਗੀ ਬਾਟਮ ਤੇ ਸ਼ਰਟ ਦੀ ਪ੍ਰਿੰਟਿੰਗ ਦੇਖੋ ਜੀ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਹੈ ਸ਼ਰਟ ਦੀ। ਦੇਖੋ ਜੀ, ਇਹ ਵਾਲੀ ਆਊਗੀ ਸ਼ਰਟ। ਦੇਖੋ ਜੀ, ਠੀਕ ਹੈ ਜੀ, ਸਾਰੀ ਪ੍ਰਿੰਟਿੰਗ ਨਿਊ ਹੀ ਰਹਿਣ ਵਾਲੀ ਹੈ। ਬਹੁਤ ਹੀ ਪਿਆਰੇ ਪਿਆਰੇ ਜੀ ਪ੍ਰਿੰਟ ਰਹਿਣੇ ਆ ਸਾਹਿਬਾਂ ਬ੍ਰਾਂਡ ਦੇ। ਜਿਹੜਾ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਦੇਖੋ ਜੀ, ਬਲੈਕ ਦੇ ਵਿੱਚ ਤੁਹਾਨੂੰ ਤਿੰਨ ਡਿਜ਼ਾਈਨਿੰਗ ਦਿਖਾਤੀ ਜੀ, ਬਹੁਤ ਪਿਆਰੀ ਜੀ ਡਿਜ਼ਾਈਨਿੰਗ ਹੈ। ਸਭ ਦਾ ਫੇਵਰੇਟ ਕਲਰ ਹੁੰਦਾ ਜੀ ਬਲੈਕ ਵਾਲਾ, ਤੇ ਪਾਇਆ ਹੋਇਆ ਵੀ ਬਹੁਤ ਅੱਛਾ ਲੱਗਦਾ ਜੀ ਇਹ। ਦੇਖੋ ਸ਼ਰਟ, ਇਹ ਬਾਟਮ ਸੀਗੀ, ਇਹ ਸ਼ਰਟ ਦੀ ਡਿਜ਼ਾਈਨਿੰਗ ਆਣੀ ਆ। ਦੇਖੋ ਜੀ, ਬਹੁਤ ਹੀ ਪਿਆਰੀ ਜੀ ਡਿਜ਼ਾਈਨਿੰਗ ਹੈ ਸ਼ਰਟ ਦੀ, ਚੈੱਕ ਕਰੋ ਜੀ। ਠੀਕ ਹੈ ਜੀ। ਅਗਲਾ ਕਲਰ ਚੈੱਕ ਕਰੋ ਜੀ, ਇਹ ਵੀ ਨਵਾਂ ਜਿਹਾ ਸ਼ੇਡ ਆਊਗਾ। ਦੇਖੋ ਜੀ, ਇਹ ਵਾਲੀ ਆਊਗੀ ਜੀ ਬਾਟਮ। ਦੇਖੋ ਜੀ, ਇਹ ਬਾਟਮ ਆਉਣ ਵਾਲੀ ਹੈ ਤੇ ਇਹ ਵਾਲੀ ਆਊਗੀ ਜੀ ਸ਼ਰਟ। ਦੇਖੋ ਜੀ, ਇਹ ਸ਼ਰਟ ਆਉਣ ਵਾਲੀ ਹੈ। ਪ੍ਰਿੰਟਿੰਗ ਦੇਖੋ ਜੀ, ਬਹੁਤ ਪਿਆਰੀ ਜੀ ਪ੍ਰਿੰਟਿੰਗ ਹੈ, ਦੋਨਾਂ ਦੀ ਮੈਚਿੰਗ ਬੜੀ ਪਿਆਰੀ ਹੈ। ਠੀਕ ਹੈ ਜੀ, ਬਹੁਤ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ, ਬਿਲਕੁਲ ਪਿਓਰ ਕਾਟਨ ਸਟੱਫ ਰਹੂਗਾ ਜੀ। ਠੀਕ ਹੈ ਜੀ। ਸੂਟ ਚੈੱਕ ਕਰੋ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ, ਇੱਕ ਇਹਦੇ ਵਿੱਚ ਮਿਲੂਗਾ ਬਲੂ ਜੀ ਸ਼ੇਡ 'ਚ। ਦੇਖੋ, ਇਹ ਵਾਲੀ ਪ੍ਰਿੰਟਿੰਗ ਮਿਲੂਗੀ, ਬਹੁਤ ਪਿਆਰੀ ਜੀ ਪ੍ਰਿੰਟਿੰਗ ਹੈ। ਠੀਕ ਹੈ ਜੀ, ਇੱਕ ਦੋ ਸੂਟ ਇਹਨਾਂ ਵਿੱਚੋਂ ਸੇਲ ਸੀ, ਇੱਕ ਦੋ ਸੂਟ ਬਾਕੀ ਹੈ। ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਮੈਚਿੰਗ ਬਹੁਤ ਪਿਆਰੀ ਹੈ ਜੀ ਇਹਦੀ, ਚੈੱਕ ਕਰੋ। ਦੇਖੋ ਜੀ, ਠੀਕ ਹੈ ਜੀ, ਇੱਕ ਇਹ ਵਾਲਾ ਕਾਫੀ ਤੇ ਮਿਲੂਗਾ ਜੀ, ਕਾਫੀ ਕਲਰ ਦੀ ਬਾਟਮ ਆਣੀ ਹੈ। ਠੀਕ ਹੈ, ਇਹ ਵਾਲੀ ਸ਼ਰਟ ਆਣੀ ਹੈ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਸਨ ਅੱਜ ਦੇ ਸਾਡੇ ਸਾਹਿਬਾਂ ਬ੍ਰਾਂਡ ਦੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਸਕਰੀਨ ਉੱਪਰ ਤਾਂ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਤੇ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।